ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ
ਇਸ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗ ਗਈ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ।
ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ, ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ, ਉਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ। ਜਥੇਦਾਰ ਜੀ ਅੱਗੇ ਅਗਲਾ ਸਾਨੂੰ ਜੋ ਵੀ ਹੁਕਮ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ?
ਇਸ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗ ਗਈ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ।
ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ, ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ
ਤਾਂ ਮਨਪ੍ਰੀਤ ਇਆਲੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਜੋ ਉਹਨਾਂ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਅਲੱਗ ਤੋਂ ਚਲਾਈ ਜਾ ਰਹੀ ਹੈ, ਉਸ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਇਸ ਨੂੰ ਗਲਤ ਦੱਸਿਆ ਹੈ ਕਿ ਅਕਾਲੀ ਦਲ ਦੇ ਵੱਲੋਂ ਵੱਖਰੀ ਮੈਂਬਰਸ਼ਿਪ ਮੁਹਿੰਮ ਚਲਾਉਣਾ ਗਲਤ ਹੈ। ਤਾਂ ਸਾਡੇ ਨਾਲ ਬੱਬੀ ਬਾਦਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ। ਸਵਾਗਤ ਹੈ ਬੱਬੀ ਬਾਦਲ ਜੀ ਸਭ ਤੋਂ ਪਹਿਲਾਂ ਤੁਹਾਡਾ spokesman tv ਤੇ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ।
ਜੀ, ਤਾਂ ਮਨਪ੍ਰੀਤ ਸਿੰਘ ਇਆਲੀ ਜੋ ਕਿ ਖੁਦ ਤਾਂ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਨੇ, ਬਗਾਵਤ ਕਰਦੇ ਹਮੇਸ਼ਾ ਹਾਲਾਂਕਿ ਦਿਖੇ ਨੇ, ਇਸ ਵਾਰ ਫਿਰ ਉਹਨਾਂ ਵੱਲੋਂ ਅਕਾਲੀ ਦਲ ਨੂੰ ਹੀ ਚੇਤਾਵਨੀ ਦੇ ਦਿੱਤੀ ਹੈ। ਜੋ ਮੈਂਬਰਸ਼ਿਪ ਮੁਹਿੰਮ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਨੇ ਕਿਹਾ ਕਿ ਗਲਤ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਏਗਾ।
ਦੇਖੋ ਮੈਮ, ਮੈਂ ਮਹਿਸੂਸ ਕਰਦਾ ਹਾਂ ਕਿ ਜੋ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਝਾ ਮਜ਼ਾਕ ਅੱਜ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਜੁੰਡਲੀ ਕਰ ਰਹੇ ਨੇ ਤੇ ਜੋ ਜਿਸ ਤਰ੍ਹਾਂ ਦਾ ਡਿਸਰਿਸਪੈਕਟ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਰ ਰਹੇ ਨੇ, ਉਹ ਇੰਨਾ ਤਾਂ ਕਦੇ ਮੁਗਲਾਂ ਨੇ ਜਾਂ ਪੰਥ ਦੇ ਦੁਸ਼ਮਣਾਂ ਨੇ ਨਹੀਂ ਸਾਨੂੰ ਢਾਹ ਲਾਈ ਸੀ ਜਿੰਨੀ ਅੱਜ ਇਹ ਲਾ ਰਹੇ ਨੇ।
ਜੀ,
ਦੇਖੋ, ਮਨਪ੍ਰੀਤ ਇਆਲੀ ਬੜੇ ਸੁਲਝੇ ਹੋਏ ਨੌਜਵਾਨ ਆਗੂ ਹੈ। ਅਕਾਲ ਤਖਤ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਭਰਤੀ ਆਪਦੀ ਦੇਖ ਰੇਖ 'ਚ ਕਰਵਾਉਣੀ ਸੀ, ਲੇਕਿਨ ਹੋਇਆ ਕੀ ਕਿ ਉਹਨਾਂ ਨੇ ਆਪ ਹੀ ਬੋਗਸ ਭਰਤੀ ਕਰਕੇ ਵੋਟਰ ਲਿਸਟਾਂ ਚੱਕ ਕੇ ਆਪਣੇ ਬੰਦਿਆਂ ਨੂੰ ਡੈਲੀਗੇਟ ਬਣਾਉਣ ਦੀ ਕਵਾਇਦ ਵਿੱਚ ਇੱਕ ਤਰ੍ਹਾਂ ਨਾਲ ਹਾਈਜੈਕ ਕਰ ਲਿਆ, ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕਰ ਲਿਆ ਔਰ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਦੇ ਨਾਲ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਖੜੇ ਹੋ ਗਏ ਔਰ ਪੰਥਕ ਰਵਾਇਤਾਂ, ਪੰਥਕ ਕਦਰਾਂ ਕੀਮਤਾਂ ਦਾ ਐਸਾ ਧੱਜੀਆਂ ਉਡਾ ਰਹੇ ਨੇ ਕਿ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ।
ਜੀ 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 ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਤਾਂ ਨਹੀਂ ਮੰਨ ਰਹੇ ਨੇ ਜੋ ਹੈ ਸ਼੍ਰੀ ਅਕਾਲੀ ਦਲ, ਤੇ ਮਨਪ੍ਰੀਤ ਇਆਲੀ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਫੈਸਲਾ ਸਰਵਉੱਚ ਹੈ। ਜੋ ਹੁਣ ਜਥੇਦਾਰ ਉਹਨਾਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਦੇ ਦਿੱਤੀ ਗਈ, ਜਥੇਦਾਰ ਦੇ ਵੱਲੋਂ ਜੋ ਫੈਸਲਾ ਸੁਣਾਇਆ ਜਾਏਗਾ ਉਹੀ ਉਹਨਾਂ ਦਾ ਅਗਲਾ ਫੈਸਲਾ ਵੀ ਹੋਵੇਗਾ। ਉਹਨਾਂ ਦਾ ਇਹ ਸਾਫ਼ ਕਹਿਣਾ ਕਿ ਅਕਾਲੀ ਦਲ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਹੈ, ਸਿਰਫ ਇਗਨੋਰ ਉਹਨਾਂ ਨੂੰ ਕੀਤਾ ਜਾ ਰਿਹਾ ਹੈ।
ਦੇਖੋ, ਪਹਿਲਾਂ ਦੇਖੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ, ਫਿਰ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ, ਜੋ ਕਿ ਸਾਰੇ ਹੀ ਦਲ ਔਰ ਸਾਰੇ ਹੀ ਜਿੰਨੇ ਗੁੱਟ ਹੈ ਸਾਰੇ ਮੰਨਦੇ ਹੈ ਕਿ ਉਹ ਨਿਹਾਇਤ ਸ਼ਰੀਫ ਔਰ ਇੱਕ ਚੰਗੇ ਇਨਸਾਨ ਨੇ, ਉਹਨਾਂ ਨੂੰ ਮਜਬੂਰੀ ਵਿੱਚ ਅਸਤੀਫਾ ਦੇਣਾ ਪਿਆ ਸਿਰਫ ਇਸ ਗੱਲ ਕਰਕੇ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਤੇ ਦੂਜੇ ਪਾਸੇ ਇੱਕ ਜੁੰਡਲੀ ਦਾ ਪ੍ਰੈਸ਼ਰ ਹੈ ਕਿ ਅਸੀਂ ਤੁਹਾਨੂੰ ਪਦ ਤੋਂ ਲਾਹ ਦਾਂਗੇ, ਅਸੀਂ ਤੁਹਾਨੂੰ ਹਟਾ ਦਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਤੁਸੀਂ ਪ੍ਰੈਸ਼ਰ ਪਾਓ, ਤੁਸੀਂ ਉਹਨਾਂ ਨੂੰ ਧਮਕੀਆਂ ਦਿਓ। ਸੋ ਮੈਂ ਸਮਝਦਾ ਕਿ ਬਹੁਤ ਹੀ ਤਰਸਯੋਗ ਤੇ ਦੁਖਦਾਈ ਹਾਲਤ ਹੋ ਚੁੱਕੀ ਹੈ ਅੱਜ, ਜਿਸ ਤਰ੍ਹਾਂ ਦੇ ਮਤਲਬ ਜਿਹੜੇ ਚੌਰਾਹੇ ਵਿੱਚ ਲਿਆ ਕੇ ਪੰਥ ਨੂੰ ਖੜਾ ਕਰ ਦਿੱਤਾ ਗਿਆ ਹੈ, ਉਸ ਚੌਰਾਹੇ ਉਹ ਨਿਹਾਇਤ ਨਿੰਦਣਯੋਗ ਹੈ, ਖਤਰਨਾਕ ਹੈ। ਤੇ ਇੰਨਾ ਤਾਂ ਸਾਡੇ ਪੰਥਕ ਜਿਹੜੇ ਦੁਸ਼ਮਣ ਸੀ, ਜਿਨ੍ਹਾਂ ਨੇ ਹਮਲੇ ਕਰ ਕਰਕੇ ਸਾਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਸਾਨੂੰ ਮੀਰ ਮੰਨੂ ਵਰਗਿਆਂ ਨੇ ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ, ਉਹ ਵੀ ਸਾਡੀਆਂ ਰਵਾਇਤਾਂ ਤੇ ਸਾਡੀਆਂ ਕਦਰਾਂ ਕੀਮਤਾਂ ਨੂੰ ਇੰਨਾ ਤਹਿਸ ਨਹਿਸ ਨਹੀਂ ਸੀ ਕਰ ਸਕੇ, ਕਿਉਂ ਕਰਕੇ ਉਹ ਬਾਹਰੀ ਦੁਸ਼ਮਣ ਸੀ, ਇਹ ਅੰਦਰ ਦੇ ਦੁਸ਼ਮਣ ਹੈ। ਔਰ ਜੋ ਇਹ ਕਰ ਰਹੇ ਨੇ ਉਹ ਮਤਲਬ ਨਿਹਾਇਤ ਹੀ ਨਿੰਦਣਯੋਗ ਔਰ ਦੁਖਦਾਈ ਹੈ।
ਜੀ ਜੀ ਬੱਬੀ ਬਾਦਲ ਜੀ, ਜੋ ਜਥੇਦਾਰ ਦੀ ਇਸ ਸਮੇਂ ਆਪਾਂ ਅਵਸਥਾ ਕਹਿ ਸਕਦੇ ਹਾਂ, ਜਿਸ ਤਰ੍ਹਾਂ ਉਹਨਾਂ ਵੱਲੋਂ ਮਜਬੂਰੀ ਵੀ ਜਤਾਈ ਗਈ ਹੈ, ਤੇ ਕੀ ਲੱਗਦਾ ਤੁਹਾਨੂੰ ਕਿ ਜਥੇਦਾਰ ਅਜਿਹੀ ਹਾਲਤ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਕੋਈ ਸਖਤ ਫੈਸਲਾ ਸੁਣਾ ਸਕਦੇ ਨੇ? ਕਿਉਂਕਿ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨਾਂ ਦਾ ਤਾਂ ਕਹਿਣਾ ਹੈ ਕਿ ਹੁਣ ਜਥੇਦਾਰ ਤੇ ਹੀ ਜੋ ਡਿਪੈਂਡ ਹੈ, ਅਸੀਂ ਉਹਨਾਂ ਦੇ ਫੈਸਲੇ ਦੀ ਉਡੀਕ ਕਰ ਰਹੇ ਹਾਂ, ਜੋ ਫੈਸਲਾ ਸੁਣਾਉਣਗੇ ਉਸ ਦੇ ਮੁਤਾਬਕ ਹੀ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਏਗੀ।
ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਇੰਨਾ ਵੱਡਾ ਔਰ ਮਹਾਨ ਹੈ ਕਿ ਉਹਨਾਂ ਦੇ ਮੁਖ ਤੋਂ ਇੱਕ ਇੱਕ ਸ਼ਬਦ ਜਿਹੜਾ ਨਿਕਲਦਾ ਹੈ, ਉਹ ਸਾਰੀ ਕੌਮ ਲਈ ਇੱਕ ਮਤਲਬ ਇਹ ਹੁਕਮਨਾਮੇ ਵਰਗਾ, ਇਹ ਸ਼ਬਦ ਉਹਨਾਂ ਦਾ ਹੁਕਮਨਾਮਾ ਹੁੰਦਾ ਹੈ। ਸੋ ਜੇ ਉਹ ਸਖਤ ਫੈਸਲਾ ਉਹਨਾਂ ਨੇ ਜਿਹੜਾ ਸੁਣਾਇਆ ਸੀ, ਉਹਨਾਂ ਦਾ ਤਾਂ ਉਹਨਾਂ ਨੇ ਮੰਨਿਆ ਨਹੀਂ।
ਜੀ।
ਉਹ ਬਰਛਾ ਫੜ ਕੇ ਕੁਰਸੀ ਤੇ ਬੈਠਣ ਨਾਲ ਥੋੜਾ ਮਾਫੀ ਮਿਲਣੀ ਹੈ। ਇੱਕ ਪਾਸੇ ਤੁਸੀਂ ਡਰਾਮਾ ਕਰ ਰਹੇ ਹੋ ਕਿ ਅਸੀਂ ਬੜੇ ਨਿਮਾਣੇ ਸਿੱਖ ਹੈ, ਤੇ ਦੂਜੇ ਪਾਸੇ ਤੁਸੀਂ ਜਥੇਦਾਰ ਨੂੰ ਹਟਾ ਰਹੇ ਹੋ, ਧਮਕੀਆਂ ਦੇ ਰਹੇ ਹੋ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਮਜਬੂਰ ਕਰ ਰਹੇ ਹੋ ਅਸਤੀਫਾ ਦੇਣ ਲਈ। ਸੋ ਮੈਂ ਤਾਂ ਮਹਿਸੂਸ ਕਰਦਾ ਕਿ ਜਥੇਦਾਰ ਸਾਹਿਬ ਦੀ ਇਹ ਉੱਚ ਪਦਵੀ ਦੀ ਰਾਖੀ ਲਈ ਅੱਜ ਸਾਰੀ ਸਹੀ ਸੋਚ ਵਾਲੀਆਂ ਧਿਰਾਂ ਨੂੰ ਇੱਕ ਪਾਸੇ ਆਉਣਾ ਚਾਹੀਦਾ ਹੈ ਔਰ ਜਥੇਦਾਰ ਸਾਹਿਬਾਨ ਦਾ ਰੁਤਬਾ ਮੇਨਟੇਨ ਰਹੇ, ਇਹਦੇ ਲਈ ਇਆਲੀ ਜੀ ਵਰਗੇ ਜਿਹੜੇ ਸੁਲਝੇ ਹੋਏ ਬੰਦੇ ਆ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ, ਸ਼ੁਕਰੀਆ ਬੱਬੀ ਬਾਦਲ ਜੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ। ਤੇ ਫਿਲਹਾਲ ਮਨਪ੍ਰੀਤ ਇਆਲੀ ਜੋ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਇਹ ਦਿੱਤੀ ਹੈ ਤੇ ਜੋ ਉਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਖਾਮਿਆਜ਼ਾ ਇਸ ਦਾ ਭੁਗਤਣਾ ਪਏਗਾ। ਇਸ ਨੂੰ ਗਲਤ ਦੱਸਿਆ ਕਿ ਵੱਖਰੀ ਉਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਜੋ ਚਲਾਈ ਜਾ ਰਹੀ ਹੈ।
ਸ਼ਿਪ ਹੈਗੀ ਆ, ਉਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ। ਉਹ ਜਥੇਦਾਰ ਜੀ ਅੱਗੇ ਅਗਲਾ ਸਾਨੂੰ ਜੋ ਵੀ ਹੁਕਮ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ?
ਇਹ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗੀ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ।
ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ। ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ, ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ, ਉਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ। ਉਹ ਜਥੇਦਾਰ ਜੀ ਅੱਗੇ ਅਗਲਾ ਸਾਨੂੰ ਜੋ ਵੀ ਹੁਕਮ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ?
ਇਹ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗੀ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ।
ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ। ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ, ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ।
ਤਾਂ ਮਨਪ੍ਰੀਤ ਇਆਲੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਜੋ ਉਹਨਾਂ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਅਲੱਗ ਤੋਂ ਚਲਾਈ ਜਾ ਰਹੀ ਹੈ, ਉਸ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਇਸ ਨੂੰ ਗਲਤ ਦੱਸਿਆ ਹੈ ਕਿ ਅਕਾਲੀ ਦਲ ਦੇ ਵੱਲੋਂ ਵੱਖਰੀ ਮੈਂਬਰਸ਼ਿਪ ਮੁਹਿੰਮ ਚਲਾਉਣਾ ਗਲਤ ਹੈ। ਤਾਂ ਸਾਡੇ ਨਾਲ ਬੱਬੀ ਬਾਦਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ। ਸਵਾਗਤ ਹੈ ਬੱਬੀ ਬਾਦਲ ਜੀ ਸਭ ਤੋਂ ਪਹਿਲਾਂ ਤੁਹਾਡਾ spokesman tv ਤੇ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ।
ਜੀ ਜੀ। ਤਾਂ ਮਨਪ੍ਰੀਤ ਸਿੰਘ ਇਆਲੀ ਜੋ ਕਿ ਖੁਦ ਤਾਂ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਨੇ, ਬਗਾਵਤ ਕਰਦੇ ਹਮੇਸ਼ਾ ਹਾਲਾਂਕਿ ਦਿਖੇ ਨੇ, ਇਸ ਵਾਰ ਫਿਰ ਉਹਨਾਂ ਵੱਲੋਂ ਅਕਾਲੀ ਦਲ ਨੂੰ ਹੀ ਚੇਤਾਵਨੀ ਦੇ ਦਿੱਤੀ ਹੈ। ਜੋ ਮੈਂਬਰਸ਼ਿਪ ਮੁਹਿੰਮ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਨੇ ਕਿਹਾ ਕਿ ਗਲਤ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਏਗਾ।
ਦੇਖੋ ਮੈਮ, ਮੈਂ ਮਹਿਸੂਸ ਕਰਦਾ ਹਾਂ ਕਿ ਜੋ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਝਾ ਮਜ਼ਾਕ ਅੱਜ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਜੁੰਡਲੀ ਕਰ ਰਹੇ ਨੇ, ਤੇ ਜੋ ਜਿਸ ਤਰ੍ਹਾਂ ਦਾ ਡਿਸਰਿਸਪੈਕਟ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਰ ਰਹੇ ਨੇ, ਉਹ ਇੰਨਾ ਤਾਂ ਕਦੇ ਮੁਗਲਾਂ ਨੇ ਜਾਂ ਪੰਥ ਦੇ ਦੁਸ਼ਮਣਾਂ ਨੇ ਨਹੀਂ ਸਾਨੂੰ ਢਾਹ ਲਾਈ ਸੀ ਜਿੰਨੀ ਅੱਜ ਇਹ ਲਾ ਰਹੇ ਨੇ।
ਜੀ, ਹੂੰ
ਦੇਖੋ, ਮਨਪ੍ਰੀਤ ਇਆਲੀ ਬੜੇ ਸੁਲਝੇ ਹੋਏ ਨੌਜਵਾਨ ਆਗੂ ਹੈ। ਅਕਾਲ ਤਖਤ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਭਰਤੀ ਆਪਦੀ ਦੇਖ ਰੇਖ 'ਚ ਕਰਵਾਉਣੀ ਸੀ, ਲੇਕਿਨ ਹੋਇਆ ਕੀ ਕਿ ਉਹਨਾਂ ਨੇ ਆਪ ਹੀ ਬੋਗਸ ਭਰਤੀ ਕਰਕੇ ਵੋਟਰ ਲਿਸਟਾਂ ਚੱਕ ਕੇ ਆਪਣੇ ਬੰਦਿਆਂ ਨੂੰ ਡੈਲੀਗੇਟ ਬਣਾਉਣ ਦੀ ਕਵਾਇਦ ਵਿੱਚ ਇੱਕ ਤਰ੍ਹਾਂ ਨਾਲ ਹਾਈਜੈਕ ਕਰ ਲਿਆ, ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕਰ ਲਿਆ ਔਰ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਦੇ ਨਾਲ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਖੜੇ ਹੋ ਗਏ ਔਰ ਪੰਥਕ ਰਵਾਇਤਾਂ, ਪੰਥਕ ਕਦਰਾਂ ਕੀਮਤਾਂ ਦਾ ਐਸਾ ਧੱਜੀਆਂ ਉਡਾ ਰਹੇ ਨੇ ਕਿ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ।
ਜੀ ਜੀ ਹੂੰ ਜੀ ਜੀ ਜੀ। ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਤਾਂ ਨਹੀਂ ਮੰਨ ਰਹੇ ਨੇ ਜੋ ਹੈ ਸ਼੍ਰੀ ਅਕਾਲੀ ਦਲ, ਤੇ ਮਨਪ੍ਰੀਤ ਇਆਲੀ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਫੈਸਲਾ ਸਰਵਉੱਚ ਹੈ। ਜੋ ਹੁਣ ਜਥੇਦਾਰ ਉਹਨਾਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਦੇ ਦਿੱਤੀ ਗਈ, ਜਥੇਦਾਰ ਦੇ ਵੱਲੋਂ ਜੋ ਫੈਸਲਾ ਸੁਣਾਇਆ ਜਾਏਗਾ ਉਹੀ ਉਹਨਾਂ ਦਾ ਅਗਲਾ ਫੈਸਲਾ ਵੀ ਹੋਵੇਗਾ। ਉਹਨਾਂ ਦਾ ਇਹ ਸਾਫ਼ ਕਹਿਣਾ ਕਿ ਅਕਾਲੀ ਦਲ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਹੈ, ਸਿਰਫ ਇਗਨੋਰ ਉਹਨਾਂ ਨੂੰ ਕੀਤਾ ਜਾ ਰਿਹਾ ਹੈ।
ਦੇਖੋ, ਪਹਿਲਾਂ ਦੇਖੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ, ਫਿਰ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ, ਜੋ ਕਿ ਸਾਰੇ ਹੀ ਦਲ ਔਰ ਸਾਰੇ ਹੀ ਜਿੰਨੇ ਗੁੱਟ ਹੈ ਸਾਰੇ ਮੰਨਦੇ ਹੈ ਕਿ ਉਹ ਨਿਹਾਇਤ ਸ਼ਰੀਫ ਔਰ ਇੱਕ ਚੰਗੇ ਇਨਸਾਨ ਨੇ।
ਹੂੰ
ਉਹਨਾਂ ਨੂੰ ਮਜਬੂਰੀ ਵਿੱਚ ਅਸਤੀਫਾ ਦੇਣਾ ਪਿਆ ਸਿਰਫ ਇਸ ਗੱਲ ਕਰਕੇ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਤੇ ਦੂਜੇ ਪਾਸੇ ਇੱਕ ਜੁੰਡਲੀ ਦਾ ਪ੍ਰੈਸ਼ਰ ਹੈ ਕਿ ਅਸੀਂ ਤੁਹਾਨੂੰ ਪਦ ਤੋਂ ਲਾਹ ਦਾਂਗੇ, ਅਸੀਂ ਤੁਹਾਨੂੰ ਹਟਾ ਦਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਤੁਸੀਂ ਪ੍ਰੈਸ਼ਰ ਪਾਓ, ਤੁਸੀਂ ਉਹਨਾਂ ਨੂੰ ਧਮਕੀਆਂ ਦਿਓ। ਸੋ ਮੈਂ ਸਮਝਦਾ ਕਿ ਬਹੁਤ ਹੀ ਤਰਸਯੋਗ ਤੇ ਦੁਖਦਾਈ ਹਾਲਤ ਹੋ ਚੁੱਕੀ ਹੈ ਅੱਜ, ਜਿਸ ਤਰ੍ਹਾਂ ਦੇ ਮਤਲਬ ਜਿਹੜੇ ਚੌਰਾਹੇ ਵਿੱਚ ਲਿਆ ਕੇ ਪੰਥ ਨੂੰ ਖੜਾ ਕਰ ਦਿੱਤਾ ਗਿਆ ਹੈ, ਉਸ ਚੌਰਾਹੇ ਉਹ ਨਿਹਾਇਤ ਨਿੰਦਣਯੋਗ ਹੈ, ਖਤਰਨਾਕ ਹੈ। ਤੇ ਇੰਨਾ ਤਾਂ ਸਾਡੇ ਪੰਥਕ ਜਿਹੜੇ ਦੁਸ਼ਮਣ ਸੀ, ਜਿਨ੍ਹਾਂ ਨੇ ਹਮਲੇ ਕਰ ਕਰਕੇ ਸਾਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਸਾਨੂੰ ਮੀਰ ਮੰਨੂ ਵਰਗਿਆਂ ਨੇ ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ, ਉਹ ਵੀ ਸਾਡੀਆਂ ਰਵਾਇਤਾਂ ਤੇ ਸਾਡੀਆਂ ਕਦਰਾਂ ਕੀਮਤਾਂ ਨੂੰ ਇੰਨਾ ਤਹਿਸ ਨਹਿਸ ਨਹੀਂ ਸੀ ਕਰ ਸਕੇ, ਕਿਉਂ ਕਰਕੇ ਉਹ ਬਾਹਰੀ ਦੁਸ਼ਮਣ ਸੀ, ਇਹ ਅੰਦਰ ਦੇ ਦੁਸ਼ਮਣ ਹੈ। ਔਰ ਜੋ ਇਹ ਕਰ ਰਹੇ ਨੇ ਉਹ ਮਤਲਬ ਨਿਹਾਇਤ ਹੀ ਨਿੰਦਣਯੋਗ ਔਰ ਦੁਖਦਾਈ ਹੈ।
ਜੀ ਜੀ ਬੱਬੀ ਬਾਦਲ ਜੀ, ਜੋ ਜਥੇਦਾਰ ਦੀ ਇਸ ਸਮੇਂ ਆਪਾਂ ਅਵਸਥਾ ਕਹਿ ਸਕਦੇ ਹਾਂ, ਜਿਸ ਤਰ੍ਹਾਂ ਉਹਨਾਂ ਵੱਲੋਂ ਮਜਬੂਰੀ ਵੀ ਜਤਾਈ ਗਈ ਹੈ, ਤੇ ਕੀ ਲੱਗਦਾ ਤੁਹਾਨੂੰ ਕਿ ਜਥੇਦਾਰ ਅਜਿਹੀ ਹਾਲਤ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਕੋਈ ਸਖਤ ਫੈਸਲਾ ਸੁਣਾ ਸਕਦੇ ਨੇ? ਕਿਉਂਕਿ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨਾਂ ਦਾ ਤਾਂ ਕਹਿਣਾ ਹੈ ਕਿ ਹੁਣ ਜਥੇਦਾਰ ਤੇ ਹੀ ਜੋ ਡਿਪੈਂਡ ਹੈ, ਅਸੀਂ ਉਹਨਾਂ ਦੇ ਫੈਸਲੇ ਦੀ ਉਡੀਕ ਕਰ ਰਹੇ ਹਾਂ, ਜੋ ਫੈਸਲਾ ਸੁਣਾਉਣਗੇ ਉਸ ਦੇ ਮੁਤਾਬਕ ਹੀ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਏਗੀ।
ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਇੰਨਾ ਵੱਡਾ ਔਰ ਮਹਾਨ ਹੈ ਕਿ ਉਹਨਾਂ ਦੇ ਮੁਖ ਤੋਂ ਇੱਕ ਇੱਕ ਸ਼ਬਦ ਜਿਹੜਾ ਨਿਕਲਦਾ ਹੈ ਉਹ ਸਾਰੀ ਕੌਮ ਲਈ ਇੱਕ ਮਤਲਬ ਇਹ ਹੁਕਮਨਾਮੇ ਵਰਗਾ, ਇਹ ਸ਼ਬਦ ਉਹਨਾਂ ਦਾ ਹੁਕਮਨਾਮਾ ਹੁੰਦਾ ਹੈ। ਸੋ ਜੇ ਉਹ ਸਖਤ ਫੈਸਲਾ ਉਹਨਾਂ ਨੇ ਜਿਹੜਾ ਸੁਣਾਇਆ ਸੀ, ਉਹਨਾਂ ਦਾ ਤਾਂ ਉਹਨਾਂ ਨੇ ਮੰਨਿਆ ਨਹੀਂ।
ਜੀ।
ਉਹ ਬਰਛਾ ਫੜ ਕੇ ਕੁਰਸੀ ਤੇ ਬੈਠਣ ਨਾਲ ਥੋੜਾ ਮਾਫੀ ਮਿਲਣੀ ਹੈ। ਇੱਕ ਪਾਸੇ ਤੁਸੀਂ ਡਰਾਮਾ ਕਰ ਰਹੇ ਹੋ ਕਿ ਅਸੀਂ ਬੜੇ ਨਿਮਾਣੇ ਸਿੱਖ ਹੈ, ਤੇ ਦੂਜੇ ਪਾਸੇ ਤੁਸੀਂ ਜਥੇਦਾਰ ਨੂੰ ਹਟਾ ਰਹੇ ਹੋ, ਧਮਕੀਆਂ ਦੇ ਰਹੇ ਹੋ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਮਜਬੂਰ ਕਰ ਰਹੇ ਹੋ ਅਸਤੀਫਾ ਦੇਣ ਲਈ। ਸੋ ਮੈਂ ਤਾਂ ਮਹਿਸੂਸ ਕਰਦਾ ਕਿ ਜਥੇਦਾਰ ਸਾਹਿਬ ਦੀ ਇਹ ਉੱਚ ਪਦਵੀ ਦੀ ਰਾਖੀ ਲਈ ਅੱਜ ਸਾਰੀ ਸਹੀ ਸੋਚ ਵਾਲੀਆਂ ਧਿਰਾਂ ਨੂੰ ਇੱਕ ਪਾਸੇ ਆਉਣਾ ਚਾਹੀਦਾ ਹੈ ਔਰ ਜਥੇਦਾਰ ਸਾਹਿਬਾਨ ਦਾ ਰੁਤਬਾ ਮੇਨਟੇਨ ਰਹੇ, ਇਹਦੇ ਲਈ ਇਆਲੀ ਜੀ ਵਰਗੇ ਜਿਹੜੇ ਸੁਲਝੇ ਹੋਏ ਬੰਦੇ ਆ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਜੀ ਠੀਕ ਹੈ, ਠੀਕ ਹੈ, ਠੀਕ ਹੈ। ਸ਼ੁਕਰੀਆ ਬੱਬੀ ਬਾਦਲ ਜੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ। ਤੇ ਫਿਲਹਾਲ ਮਨਪ੍ਰੀਤ ਇਆਲੀ ਜੋ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਇਹ ਦਿੱਤੀ ਹੈ ਤੇ ਜੋ ਉਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਖਾਮਿਆਜ਼ਾ ਇਸ ਦਾ ਭੁਗਤਣਾ ਪਏਗਾ। ਇਸ ਨੂੰ ਗਲਤ ਦੱਸਿਆ ਕਿ ਵੱਖਰੀ ਉਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਜੋ ਚਲਾਈ ਜਾ ਰਹੀ ਹੈ।
ਹੈਗੀ ਆ, ਉਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ। ਉਹ ਜਥੇਦਾਰ ਜੀ ਅੱਗੇ ਅਗਲਾ ਸਾਨੂੰ ਜੋ ਵੀ ਹੁਕਮ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ ਉਹਨਾਂ ਨਹੀਂ?
ਇਸ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ ਜਿਸ ਤਰੀਕੇ ਨਾਲ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ, ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗ ਗਈ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ ਉਹ।
ਦੇਖੋ, ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ। ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ, ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹੈਗੀ ਆ, ਉਹ ਇਸ ਕਮੇਟੀ ਤੋਂ ਭਰਤੀ ਨਹੀਂ ਕਰਾਉਣਾ ਚਾਹੁੰਦੀ। ਉਹ ਜਥੇਦਾਰ ਜੀ ਅੱਗੇ ਅਗਲਾ ਸਾਨੂੰ ਜੋ ਵੀ ਹੁਕਮ ਕਰਨਗੇ ਤੇ ਉਹਦੇ ਤੇ ਅਸੀਂ ਪਹਿਰਾ ਦੇਵਾਂਗੇ।
ਮਤਲਬ ਤੁਸੀਂ ਕਿਸ ਤਰ੍ਹਾਂ ਦੇ ਸਪੋਰਟ ਦੀ ਗੱਲ ਕਰ ਰਹੇ ਹੋ, ਕਿਸ ਤਰ੍ਹਾਂ ਦੀ ਉਹਨਾਂ ਨਹੀਂ?
ਇਸ ਸਪੋਰਟ ਦੀ ਭਰਤੀ ਸਾਰੀ ਕਰਨੀ ਕਮੇਟੀ ਨੇ ਸੀਗੀ, ਤਾਂ ਅੱਜ ਤੱਕ ਕੋਈ ਸਾਨੂੰ ਉਹ ਨਾ ਬੁਲਾਇਆ ਗਿਆ, ਨਾ ਕੋਈ ਉਹਦੇ ਲਈ ਰਿਸਪੌਂਸ ਦਿੱਤਾ ਗਿਆ ਸਾਨੂੰ।
ਭਰਤੀ ਇਲੀਗਲ ਹੈ ਜੀ ਫਿਰ ਮਤਲਬ ਜਿਸ ਤਰੀਕੇ ਨਾਲ?
ਨਹੀਂ, ਉਹ ਤਾਂ ਹੁਣ ਜਥੇਦਾਰ ਜੀ ਦੱਸਣਗੇ ਨਾ, ਜਥੇਦਾਰ ਜੀ ਨੇ ਕਮੇਟੀ ਬਣਾਈ ਆ, ਅਗਲਾ ਫੈਸਲਾ ਜੋ ਵੀ ਜਥੇਦਾਰ ਜੀ ਦੱਸਣਗੇ।
ਅੱਛਾ ਜੀ, ਇੱਕ ਤਾਂ ਇਹ ਵੀ ਜਿਹੜੀ ਅੰਤਰਿਮ ਕਮੇਟੀ ਆ, ਉਹ ਜਥੇਦਾਰ ਸਾਹਿਬ ਨੂੰ ਦੱਸਣ ਲੱਗ ਗਈ ਕਿ ਤੁਹਾਡੇ ਇਹ ਰੂਲ ਐਂਡ ਅਧਿਕਾਰ ਨੇ, ਤੁਹਾਡਾ ਅਧਿਕਾਰ ਖੇਤਰ ਕੀ ਹੈ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹਨਾਂ ਨੇ ਇਤਰਾਜ਼ ਵੀ ਉਠਾਇਆ ਹਾਲਾਂਕਿ ਕਿ ਉਹਨਾਂ ਦੀ ਜਿਹੜੇ ਜਿੱਥੇ ਇਹਨੇ ਸਾਲ ਵਿੱਚ ਰਹੇ ਤੇ ਉਹਦੇ ਖਿਲਾਫ ਬੋਲਦੇ ਨੇ ਉਹ।
ਦੇਖੋ, ਜੋ ਵੀ ਹੋਇਆ ਬੜਾ ਮਾੜਾ ਹੋਇਆ ਵਾ। ਦੇਖੋ, ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਹੈਗੇ ਆ ਤੇ ਜਥੇਦਾਰ ਜੀ ਨੇ ਜਿਹੜੇ, ਉਹਨਾਂ ਦਾ ਬਹੁਤ ਸਤਿਕਾਰ ਆ ਸਿੱਖ ਕੌਮ ਦੇ ਵਿੱਚ। ਸਮੁੱਚੀ ਦੁਨੀਆ ਜਿੱਥੇ ਸਿੱਖ ਬੈਠੇ ਨੇ, ਉਹਨਾਂ ਦਾ ਹਰ ਹੁਕਮ ਮੰਨਦੇ ਆ ਤੇ ਮੰਨਣਗੇ ਵੀ। ਠੀਕ ਆ, ਕੋਈ ਇੱਕ ਧਿਰ ਨਹੀਂ ਮੰਨਦੀ, ਉਹ ਵੱਖਰੀ ਗੱਲ ਆ, ਲੇਕਿਨ ਉਹਦਾ ਵੀ ਜਦੋਂ ਲੋਕਾਂ ਦੀ ਕਚਹਿਰੀ 'ਚ ਉਹਨਾਂ ਨੇ ਜਾਣਾ ਸੰਗਤ ਦੇ ਵਿੱਚ, ਤਾਂ ਉਸ ਚੀਜ਼ ਦਾ।
ਤਾਂ ਮਨਪ੍ਰੀਤ ਇਆਲੀ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਦਿੱਤੀ ਹੈ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਮਿਆਜ਼ਾ ਭੁਗਤਣਾ ਪਏਗਾ। ਜੋ ਉਹਨਾਂ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਅਲੱਗ ਤੋਂ ਚਲਾਈ ਜਾ ਰਹੀ ਹੈ, ਉਸ ਤੇ ਵੀ ਉਹਨਾਂ ਨੇ ਸਵਾਲ ਖੜੇ ਕੀਤੇ ਨੇ। ਇਸ ਨੂੰ ਗਲਤ ਦੱਸਿਆ ਹੈ ਕਿ ਅਕਾਲੀ ਦਲ ਦੇ ਵੱਲੋਂ ਵੱਖਰੀ ਮੈਂਬਰਸ਼ਿਪ ਮੁਹਿੰਮ ਚਲਾਉਣਾ ਗਲਤ ਹੈ। ਤਾਂ ਸਾਡੇ ਨਾਲ ਬੱਬੀ ਬਾਦਲ ਜੁੜ ਚੁੱਕੇ ਨੇ, ਗੱਲਬਾਤ ਕਰਾਂਗੇ ਅਸੀਂ ਉਹਨਾਂ ਦੇ ਨਾਲ। ਸਵਾਗਤ ਹੈ ਬੱਬੀ ਬਾਦਲ ਜੀ ਸਭ ਤੋਂ ਪਹਿਲਾਂ ਤੁਹਾਡਾ spokesman tv ਤੇ।
ਬਹੁਤ ਮਿਹਰਬਾਨੀ ਜੀ, ਬਹੁਤ ਧੰਨਵਾਦ ਜੀ।
ਜੀ ਜੀ। ਤਾਂ ਮਨਪ੍ਰੀਤ ਸਿੰਘ ਇਆਲੀ ਜੋ ਕਿ ਖੁਦ ਤਾਂ ਪਹਿਲਾਂ ਅਕਾਲੀ ਦਲ ਦੇ ਵਿੱਚ ਹੀ ਨੇ, ਬਗਾਵਤ ਕਰਦੇ ਹਮੇਸ਼ਾ ਹਾਲਾਂਕਿ ਦਿਖੇ ਨੇ, ਇਸ ਵਾਰ ਫਿਰ ਉਹਨਾਂ ਵੱਲੋਂ ਅਕਾਲੀ ਦਲ ਨੂੰ ਹੀ ਚੇਤਾਵਨੀ ਦੇ ਦਿੱਤੀ ਹੈ। ਜੋ ਮੈਂਬਰਸ਼ਿਪ ਮੁਹਿੰਮ ਉਹਨਾਂ ਵੱਲੋਂ ਚਲਾਈ ਜਾ ਰਹੀ ਹੈ, ਉਹਨਾਂ ਨੇ ਕਿਹਾ ਕਿ ਗਲਤ ਹੈ, ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪਏਗਾ।
ਦੇਖੋ ਮੈਮ, ਮੈਂ ਮਹਿਸੂਸ ਕਰਦਾ ਹਾਂ ਕਿ ਜੋ ਮਤਲਬ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਕੋਝਾ ਮਜ਼ਾਕ ਅੱਜ ਬਾਦਲ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਤੇ ਉਹਨਾਂ ਦੀ ਜੁੰਡਲੀ ਕਰ ਰਹੇ ਨੇ, ਤੇ ਜੋ ਜਿਸ ਤਰ੍ਹਾਂ ਦਾ ਡਿਸਰਿਸਪੈਕਟ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਰ ਰਹੇ ਨੇ, ਉਹ ਇੰਨਾ ਤਾਂ ਕਦੇ ਮੁਗਲਾਂ ਨੇ ਜਾਂ ਪੰਥ ਦੇ ਦੁਸ਼ਮਣਾਂ ਨੇ ਨਹੀਂ ਸਾਨੂੰ ਢਾਹ ਲਾਈ ਸੀ ਜਿੰਨੀ ਅੱਜ ਇਹ ਲਾ ਰਹੇ ਨੇ।
ਜੀ, ਹੂੰ
ਦੇਖੋ, ਮਨਪ੍ਰੀਤ ਇਆਲੀ ਬੜੇ ਸੁਲਝੇ ਹੋਏ ਨੌਜਵਾਨ ਆਗੂ ਹੈ। ਅਕਾਲ ਤਖਤ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਉਹਨਾਂ ਨੇ ਭਰਤੀ ਆਪਦੀ ਦੇਖ ਰੇਖ 'ਚ ਕਰਵਾਉਣੀ ਸੀ, ਲੇਕਿਨ ਹੋਇਆ ਕੀ ਕਿ ਉਹਨਾਂ ਨੇ ਆਪ ਹੀ ਬੋਗਸ ਭਰਤੀ ਕਰਕੇ ਵੋਟਰ ਲਿਸਟਾਂ ਚੱਕ ਕੇ ਆਪਣੇ ਬੰਦਿਆਂ ਨੂੰ ਡੈਲੀਗੇਟ ਬਣਾਉਣ ਦੀ ਕਵਾਇਦ ਵਿੱਚ ਇੱਕ ਤਰ੍ਹਾਂ ਨਾਲ ਹਾਈਜੈਕ ਕਰ ਲਿਆ, ਸ਼੍ਰੋਮਣੀ ਅਕਾਲੀ ਦਲ ਨੂੰ ਹਾਈਜੈਕ ਕਰ ਲਿਆ ਔਰ ਕਬਜ਼ਾ ਕਰਨ ਦੀਆਂ ਕੋਸ਼ਿਸ਼ਾਂ ਦੇ ਨਾਲ ਅਕਾਲ ਤਖਤ ਸਾਹਿਬ ਵੱਲ ਪਿੱਠ ਕਰਕੇ ਖੜੇ ਹੋ ਗਏ ਔਰ ਪੰਥਕ ਰਵਾਇਤਾਂ, ਪੰਥਕ ਕਦਰਾਂ ਕੀਮਤਾਂ ਦਾ ਐਸਾ ਧੱਜੀਆਂ ਉਡਾ ਰਹੇ ਨੇ ਕਿ ਸ਼ਰਮ ਨਾਲ ਸਿਰ ਝੁਕ ਜਾਂਦਾ ਹੈ।
ਜੀ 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 ਤਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਤਾਂ ਨਹੀਂ ਮੰਨ ਰਹੇ ਨੇ ਜੋ ਹੈ ਸ਼੍ਰੀ ਅਕਾਲੀ ਦਲ, ਤੇ ਮਨਪ੍ਰੀਤ ਇਆਲੀ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਤਾਂ ਅਕਾਲ ਤਖਤ ਸਾਹਿਬ ਦਾ ਫੈਸਲਾ ਸਰਵਉੱਚ ਹੈ। ਜੋ ਹੁਣ ਜਥੇਦਾਰ ਉਹਨਾਂ ਵੱਲੋਂ ਉਹਨਾਂ ਨੂੰ ਸ਼ਿਕਾਇਤ ਦੇ ਦਿੱਤੀ ਗਈ, ਜਥੇਦਾਰ ਦੇ ਵੱਲੋਂ ਜੋ ਫੈਸਲਾ ਸੁਣਾਇਆ ਜਾਏਗਾ ਉਹੀ ਉਹਨਾਂ ਦਾ ਅਗਲਾ ਫੈਸਲਾ ਵੀ ਹੋਵੇਗਾ। ਉਹਨਾਂ ਦਾ ਇਹ ਸਾਫ਼ ਕਹਿਣਾ ਕਿ ਅਕਾਲੀ ਦਲ ਦੇ ਵੱਲੋਂ ਮੈਂਬਰਸ਼ਿਪ ਮੁਹਿੰਮ ਨੂੰ ਲੈ ਕੇ ਉਹਨਾਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਹੈ, ਸਿਰਫ ਇਗਨੋਰ ਉਹਨਾਂ ਨੂੰ ਕੀਤਾ ਜਾ ਰਿਹਾ ਹੈ।
ਦੇਖੋ, ਪਹਿਲਾਂ ਦੇਖੋ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਹਟਾਇਆ ਗਿਆ, ਫਿਰ ਧਾਮੀ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਖੀ, ਜੋ ਕਿ ਸਾਰੇ ਹੀ ਦਲ ਔਰ ਸਾਰੇ ਹੀ ਜਿੰਨੇ ਗੁੱਟ ਹੈ ਸਾਰੇ ਮੰਨਦੇ ਹੈ ਕਿ ਉਹ ਨਿਹਾਇਤ ਸ਼ਰੀਫ ਔਰ ਇੱਕ ਚੰਗੇ ਇਨਸਾਨ ਨੇ, ਉਹਨਾਂ ਨੂੰ ਮਜਬੂਰੀ ਵਿੱਚ ਅਸਤੀਫਾ ਦੇਣਾ ਪਿਆ ਸਿਰਫ ਇਸ ਗੱਲ ਕਰਕੇ ਕਿ ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਤੇ ਦੂਜੇ ਪਾਸੇ ਇੱਕ ਜੁੰਡਲੀ ਦਾ ਪ੍ਰੈਸ਼ਰ ਹੈ ਕਿ ਅਸੀਂ ਤੁਹਾਨੂੰ ਪਦ ਤੋਂ ਲਾਹ ਦਾਂਗੇ, ਅਸੀਂ ਤੁਹਾਨੂੰ ਹਟਾ ਦਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਤੁਸੀਂ ਪ੍ਰੈਸ਼ਰ ਪਾਓ, ਤੁਸੀਂ ਉਹਨਾਂ ਨੂੰ ਧਮਕੀਆਂ ਦਿਓ। ਸੋ ਮੈਂ ਸਮਝਦਾ ਕਿ ਬਹੁਤ ਹੀ ਤਰਸਯੋਗ ਤੇ ਦੁਖਦਾਈ ਹਾਲਤ ਹੋ ਚੁੱਕੀ ਹੈ ਅੱਜ, ਜਿਸ ਤਰ੍ਹਾਂ ਦੇ ਮਤਲਬ ਜਿਹੜੇ ਚੌਰਾਹੇ ਵਿੱਚ ਲਿਆ ਕੇ ਪੰਥ ਨੂੰ ਖੜਾ ਕਰ ਦਿੱਤਾ ਗਿਆ ਹੈ, ਉਸ ਚੌਰਾਹੇ ਉਹ ਨਿਹਾਇਤ ਨਿੰਦਣਯੋਗ ਹੈ, ਖਤਰਨਾਕ ਹੈ। ਤੇ ਇੰਨਾ ਤਾਂ ਸਾਡੇ ਪੰਥਕ ਜਿਹੜੇ ਦੁਸ਼ਮਣ ਸੀ, ਜਿਨ੍ਹਾਂ ਨੇ ਹਮਲੇ ਕਰ ਕਰਕੇ ਸਾਨੂੰ ਕੁਚਲਣ ਦੀ ਕੋਸ਼ਿਸ਼ ਕੀਤੀ, ਸਾਨੂੰ ਮੀਰ ਮੰਨੂ ਵਰਗਿਆਂ ਨੇ ਜਿਨ੍ਹਾਂ ਨੇ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਸੀ, ਉਹ ਵੀ ਸਾਡੀਆਂ ਰਵਾਇਤਾਂ ਤੇ ਸਾਡੀਆਂ ਕਦਰਾਂ ਕੀਮਤਾਂ ਨੂੰ ਇੰਨਾ ਤਹਿਸ ਨਹਿਸ ਨਹੀਂ ਸੀ ਕਰ ਸਕੇ, ਕਿਉਂ ਕਰਕੇ ਉਹ ਬਾਹਰੀ ਦੁਸ਼ਮਣ ਸੀ, ਇਹ ਅੰਦਰ ਦੇ ਦੁਸ਼ਮਣ ਹੈ। ਔਰ ਜੋ ਇਹ ਕਰ ਰਹੇ ਨੇ ਉਹ ਮਤਲਬ ਨਿਹਾਇਤ ਹੀ ਨਿੰਦਣਯੋਗ ਔਰ ਦੁਖਦਾਈ ਹੈ।
ਜੀ ਜੀ ਬੱਬੀ ਬਾਦਲ ਜੀ, ਜੋ ਜਥੇਦਾਰ ਦੀ ਇਸ ਸਮੇਂ ਆਪਾਂ ਅਵਸਥਾ ਕਹਿ ਸਕਦੇ ਹਾਂ, ਜਿਸ ਤਰ੍ਹਾਂ ਉਹਨਾਂ ਵੱਲੋਂ ਮਜਬੂਰੀ ਵੀ ਜਤਾਈ ਗਈ ਹੈ, ਤੇ ਕੀ ਲੱਗਦਾ ਤੁਹਾਨੂੰ ਕਿ ਜਥੇਦਾਰ ਅਜਿਹੀ ਹਾਲਤ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਕੋਈ ਸਖਤ ਫੈਸਲਾ ਸੁਣਾ ਸਕਦੇ ਨੇ? ਕਿਉਂਕਿ 7 ਮੈਂਬਰੀ ਕਮੇਟੀ ਬਣਾਈ ਗਈ ਹੈ, ਉਹਨਾਂ ਦਾ ਤਾਂ ਕਹਿਣਾ ਹੈ ਕਿ ਹੁਣ ਜਥੇਦਾਰ ਤੇ ਹੀ ਜੋ ਡਿਪੈਂਡ ਹੈ, ਅਸੀਂ ਉਹਨਾਂ ਦੇ ਫੈਸਲੇ ਦੀ ਉਡੀਕ ਕਰ ਰਹੇ ਹਾਂ, ਜੋ ਫੈਸਲਾ ਸੁਣਾਉਣਗੇ ਉਸ ਦੇ ਮੁਤਾਬਕ ਹੀ ਅਗਲੀ ਕਾਰਵਾਈ ਉਹਨਾਂ ਵੱਲੋਂ ਕੀਤੀ ਜਾਏਗੀ।
ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਰੁਤਬਾ ਇੰਨਾ ਵੱਡਾ ਔਰ ਮਹਾਨ ਹੈ ਕਿ ਉਹਨਾਂ ਦੇ ਮੁਖ ਤੋਂ ਇੱਕ ਇੱਕ ਸ਼ਬਦ ਜਿਹੜਾ ਨਿਕਲਦਾ ਹੈ, ਉਹ ਸਾਰੀ ਕੌਮ ਲਈ ਇੱਕ ਮਤਲਬ ਇਹ ਹੁਕਮਨਾਮੇ ਵਰਗਾ, ਇਹ ਸ਼ਬਦ ਉਹਨਾਂ ਦਾ ਹੁਕਮਨਾਮਾ ਹੁੰਦਾ ਹੈ। ਸੋ ਜੇ ਉਹ ਸਖਤ ਫੈਸਲਾ ਉਹਨਾਂ ਨੇ ਜਿਹੜਾ ਸੁਣਾਇਆ ਸੀ, ਉਹਨਾਂ ਦਾ ਤਾਂ ਉਹਨਾਂ ਨੇ ਮੰਨਿਆ ਨਹੀਂ।
ਜੀ।
ਉਹ ਬਰਛਾ ਫੜ ਕੇ ਕੁਰਸੀ ਤੇ ਬੈਠਣ ਨਾਲ ਥੋੜਾ ਮਾਫੀ ਮਿਲਣੀ ਹੈ। ਇੱਕ ਪਾਸੇ ਤੁਸੀਂ ਡਰਾਮਾ ਕਰ ਰਹੇ ਹੋ ਕਿ ਅਸੀਂ ਬੜੇ ਨਿਮਾਣੇ ਸਿੱਖ ਹੈ, ਤੇ ਦੂਜੇ ਪਾਸੇ ਤੁਸੀਂ ਜਥੇਦਾਰ ਨੂੰ ਹਟਾ ਰਹੇ ਹੋ, ਧਮਕੀਆਂ ਦੇ ਰਹੇ ਹੋ, ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ ਮਜਬੂਰ ਕਰ ਰਹੇ ਹੋ ਅਸਤੀਫਾ ਦੇਣ ਲਈ। ਸੋ ਮੈਂ ਤਾਂ ਮਹਿਸੂਸ ਕਰਦਾ ਕਿ ਜਥੇਦਾਰ ਸਾਹਿਬ ਦੀ ਇਹ ਉੱਚ ਪਦਵੀ ਦੀ ਰਾਖੀ ਲਈ ਅੱਜ ਸਾਰੀ ਸਹੀ ਸੋਚ ਵਾਲੀਆਂ ਧਿਰਾਂ ਨੂੰ ਇੱਕ ਪਾਸੇ ਆਉਣਾ ਚਾਹੀਦਾ ਹੈ ਔਰ ਜਥੇਦਾਰ ਸਾਹਿਬਾਨ ਦਾ ਰੁਤਬਾ ਮੇਨਟੇਨ ਰਹੇ, ਇਹਦੇ ਲਈ ਇਆਲੀ ਜੀ ਵਰਗੇ ਜਿਹੜੇ ਸੁਲਝੇ ਹੋਏ ਬੰਦੇ ਆ, ਸਾਰਿਆਂ ਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਠੀਕ ਹੈ, ਸ਼ੁਕਰੀਆ ਬੱਬੀ ਬਾਦਲ ਜੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ। ਤੇ ਫਿਲਹਾਲ ਮਨਪ੍ਰੀਤ ਇਆਲੀ ਜੋ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਚੇਤਾਵਨੀ ਇਹ ਦਿੱਤੀ ਹੈ ਤੇ ਜੋ ਉਹਨਾਂ ਵੱਲੋਂ ਮੈਂਬਰਸ਼ਿਪ ਮੁਹਿੰਮ ਚਲਾਈ ਜਾ ਰਹੀ ਹੈ ਅਕਾਲੀ ਦਲ ਦੇ ਵੱਲੋਂ, ਉਹਨਾਂ ਨੇ ਕਿਹਾ ਕਿ ਲੋਕਾਂ ਦੀ ਕਚਹਿਰੀ ਦੇ ਵਿੱਚ ਉਹਨਾਂ ਨੂੰ ਖਾਮਿਆਜ਼ਾ।